ਕਈ ਦਹਾਕੇ ਪਹਿਲਾਂ ਇੱਕ ਗੀਤ ਆਇਆ ਸੀ, ਤੇਰਾ ਬੜਾ ਕਰਾਰਾ ਪੂਦਨਾ, ਤੇ ਹੁਣ ਬੜਾ ਕਰਾਰਾ ਪੂਦਨਾ ਇੱਕ ਫਿਲਮ ਆ ਰਹੀ ਆ, ਸੱਤ ਨਵੰਬਰ ਨੂੰ ਰਿਲੀਜ਼ ਹੋਣੀ ਆ। ਜਿਸ ਤਰੀਕੇ ਨਾਲ ਸਾਡੇ ਜ਼ਿਹਨ ਦੇ ਵਿੱਚ ਦਹਾਕਿਆਂ ਤੱਕ ਉਹ ਗੀਤ ਹਾਲੇ ਵੀ ਉਵੇਂ ਜ਼ਿਕਰ ਅਮਰ ਹੈ, ਔਰ ਉਮੀਦ ਕਰਦੇ ਹਾਂ ਫਿਲਮ ਵੀ ਦਹਾਕਿਆਂ ਤੱਕ ਆਪਣੀ ਛਾਪ ਛੱਡੇਗੀ। ਮੈਡਮ ਉਪਾਸ਼ਨਾ ਜੀ, ਸ਼ੀਬਾ ਜੀ ਔਰ ਮੰਨਾ ਜੀ ਸਾਡੇ ਨਾਲ ਨੇ। ਅ, ਹੋਰ ਵੀ ਸਟਾਰ ਕਾਸਟ ਨੇ ਆਉਣਾ ਸੀ, ਥੋੜਾ ਸਮੇਂ ਦਾ ਇੱਧਰ ਉੱਧਰ ਹੋ ਜਾਂਦਾ ਆ। ਮੈਡਮ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਾਲੀਵੁੱਡ ਤੋਂ ਲੈ ਕੇ ਪੰਜਾਬੀ ਇੰਡਸਟਰੀ ਤੱਕ, ਕਪਿਲ ਜੀ ਦੇ ਸ਼ੋਅ ਤੱਕ ਔਰ ਦੂਰਦਰਸ਼ਨ ਤੋਂ ਅਸੀਂ ਲੱਗਿਆਂ ਦੇਖਣ, ਔਰ ਤੁਹਾਡੀ ਅਦਾਕਾਰੀ ਔਰ ਤੁਹਾਡੀ ਪਰਫਾਰਮੈਂਸ ਉਵੇਂ ਦੀ ਉਵੇਂ ਹੀ ਆ, ਔਰ ਇਹ ਫਿਲਮ ਆ ਰਹੀ ਆ, ਸਭ ਤੋਂ ਪਹਿਲਾਂ ਸਾਡੇ ਵੱਲੋਂ ਤੁਹਾਨੂੰ ਮੁਬਾਰਕ ਜੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ। ਇਹ ਬਹੁਤ ਹੀ ਸੋਹਣੀ ਫਿਲਮ ਹੈ। ਜਿਵੇਂ ਤੁਸੀਂ ਕਿਹਾ ਬੜਾ ਕਰਾਰਾ ਪੂਦਨਾ, ਇਹ ਹਿੱਟ ਨੰਬਰ ਹੈ, ਬਹੁਤ ਫੋਕ Song ਦੀ ਤਰ੍ਹਾਂ ਪੰਜਾਬ 'ਚ ਯੂਜ਼ ਹੁੰਦਾ ਤੇ ਗਾਣਾ ਆਪਣੇ ਆਪ 'ਚ ਹੀ ਹਿੱਟ ਹੈ।
ਜੀ
ਔਰ ਮੈਨੂੰ ਲੱਗਦਾ ਕਿ ਇਹ ਨਾ ਸਾਡੀ ਫਿਲਮ ਵੀ ਜਿੱਦਾਂ ਪੂਦਨੇ ਦੀ ਚਟਨੀ ਹੁੰਦੀ ਹੈ, ਖੱਟੀ ਮਿੱਠੀ ਕਰਾਰੀ, ਉੱਦਾਂ ਦੀ ਫਿਲਮ ਬਣਾਈ ਹੈ।
ਜੀ ਜੀ ਜੀ
ਇਹਦੇ 'ਚ ਸਭ ਕੁਝ ਹੈ, ਕਾਮੇਡੀ ਵੀ ਹੈ, ਇਮੋਸ਼ਨਸ ਵੀ ਹੈ ਔਰ ਕੋਈ ਐਸੀ ਕਮੀ ਨਹੀਂ, ਮਤਲਬ ਡਾਂਸ ਵਾਂਸ ਸਭ ਹੈ।
ਜੀ
ਉਹਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੀ ਜ਼ਿੰਦਗੀ ਦੇ ਨਾਲ ਜੁੜੀਆਂ ਹੀ ਹੈ, ਉਹ ਵੀ ਤੁਸੀਂ ਦੇਖੋਗੇ ਕਿ ਔਰ ਤੁਸੀਂ ਫੀਲ ਕਰੋਗੇ ਕਿ ਇੱਕ ਬਹੁਤ ਹੀ ਖੂਬਸੂਰਤ ਫਿਲਮ ਹੈ। ਤੇ ਮੈਂ ਬਹੁਤ, ਤੁਹਾਨੂੰ ਪਤਾ ਹੈ ਮੈਂ ਕਿੰਨਾ ਕੰਮ ਕੀਤਾ ਤੇ ਪੰਜਾਬੀ ਫਿਲਮਾਂ ਹੀ ਬੜੀਆਂ ਕਰ ਲਈਆਂ, ਪਰ ਮੈਨੂੰ ਲੱਗਦਾ ਹੈ ਕਿ ਇੱਕ ਬਹੁਤ ਹੀ ਡਿਫਰੈਂਟ ਤਰ੍ਹਾਂ ਦੀ ਫਿਲਮ ਹੈ।
ਜੀ
ਵੈਸੇ ਤਾਂ ਜਦੋਂ ਵੀ ਕੋਈ ਕਿਸੇ ਐਕਟਰ ਨੂੰ ਪੁੱਛਦਾ ਨਾ ਕਿ ਕਿੱਦਾਂ ਦੀ ਫਿਲਮ ਹੈ, ਉਹ ਕਹਿੰਦੇ ਸਾਡੀ ਫਿਲਮ ਬੜੀ ਅਲੱਗ ਹੈ, ਪਰ ਇਹ ਰੀਅਲ 'ਚ ਅਲੱਗ ਫਿਲਮ ਹੈ, ਇਹ ਰਿਐਲਿਟੀ ਹੈ ਕਿ ਇਹ ਅਲੱਗ ਹੈ।
ਜੀ ਜੀ
ਔਰ ਮੈਂ ਰਿਕਮੈਂਡ ਕਰੂੰਗੀ ਕਿ ਸਾਰੇ ਜ਼ਰੂਰ ਵੇਖਣ ਔਰ ਤੁਹਾਨੂੰ ਲੱਗੇਗਾ ਕਿ ਤੁਹਾਡਾ ਪੈਸਾ ਵਸੂਲ ਹੋ ਗਿਆ ਹੈ।
ਜੀ। ਥੋੜਾ ਜਿਹਾ ਅਗਰ ਅ, ਸੰਖੇਪ ਚ ਗੱਲ ਕਰੀਏ, ਕਿਰਦਾਰ ਕਿਸ ਤਰ੍ਹਾਂ ਦਾ ਆ?
ਹਾਂਜੀ, ਇਹਦੇ 'ਚ ਮੇਰਾ ਨਾਮ ਅੰਗਰੇਜ਼ ਕੌਰ ਹੈ ਜੀ।
ਜੀ
ਔਰ ਇਹਦੇ 'ਚ ਕੀ ਹੈਗਾ ਕਿ ਇਹ ਕਿਉਂਕਿ ਮੈਂ ਥੀਏਟਰ ਤੋਂ ਬਿਲੋਂਗ ਕਰਦੀ ਹਾਂ, ਮੈਂ ਇੰਡੀਅਨ ਥੀਏਟਰ ਚੰਡੀਗੜ੍ਹ 'ਚ ਪੜ੍ਹੀ ਹਾਂ, ਅਤੇ ਮੈਨੂੰ ਹਮੇਸ਼ਾ ਐਸੇ ਕਿਰਦਾਰ ਚੰਗੇ ਲੱਗਦੇ ਆ ਜਿਹਦੇ 'ਚ ਪਰਫੋਰਮੈਂਸ ਦਾ ਚਾਂਸ ਹੋਵੇ।
ਜੀ ਬਿਲਕੁਲ ਬਿਲਕੁਲ ਜੀ
ਅਤੇ ਇਹ ਜਿਹੜਾ ਮੇਰਾ ਵਾਲਾ ਕਿਰਦਾਰ ਹੈ, ਇਹਦੇ 'ਚ ਬਹੁਤ ਸਾਰੀਆਂ ਕੁਛ ਐਕਟ ਕਰਨ ਲਈ ਇੱਕ ਐਕਟਰਸ ਦੀ ਮਨਪਸੰਦ ਜੇ ਕੋਈ ਚੀਜ਼ ਹੁੰਦੀ ਹੈ ਨਾ, ਉਹ ਉੱਦਾਂ ਦਾ ਰੋਲ ਹੈ।
ਜੀ
ਬਹੁਤ ਸਾਰੀਆਂ ਲੇਅਰਸ ਹੈ ਇੱਕ ਕੈਰੈਕਟਰ ਦੀਆਂ।
ਜੀ
ਇੱਦਾਂ ਨਹੀਂ ਹੈ ਕਿ ਉਹ ਸਿਰਫ ਕਾਮੇਡੀ ਕਰ ਰਹੀ ਹੈ ਜਾਂ ਉਹ ਇਮੋਸ਼ਨਲ ਹੈ ਜਾਂ ਕੁਛ, ਉਹਦੇ 'ਚ ਬਹੁਤ ਸਾਰੇ ਸ਼ੇਡਸ ਹੈ। ਇਸ ਜਦੋਂ ਤੁਸੀਂ ਫਿਲਮ ਦੇਖੋਗੇ ਤਾਂ ਤੁਹਾਨੂੰ ਲੱਗੇਗਾ ਕਿ ਇੰਨੇ ਡਿਫਰੈਂਟ ਕੈਰੈਕਟਰਸ ਇੱਕ ਇਨਸਾਨ 'ਚ ਔਰ ਹੁੰਦੇ ਵੀ ਹੈ।
ਹੂੰ ਬਿਲਕੁਲ
ਜਦੋਂ ਅਸੀਂ ਪਰਸਨਲ ਲਾਈਫ 'ਚ ਵੀ ਜਦੋਂ ਆਪਾਂ ਮਿਲਦੇ ਹਾਂ ਕਿਸੇ ਨੂੰ ਵੀ ਜਾਂ ਆਪਾਂ ਖੁਦ ਵੀ ਜੋ ਹੈਗੇ, ਤੇ ਉਹ ਸਾਡੇ 'ਚ ਬਹੁਤ ਸਾਰੀਆਂ ਚੀਜ਼ਾਂ ਹੈ। ਕਦੀ ਅਸੀਂ ਬਹੁਤ ਖੁਸ਼ ਹੁੰਦੇ ਹਾਂ, ਕਦੀ ਅਸੀਂ ਉਦਾਸ ਹੁੰਦੇ ਹਾਂ, ਅਸੀਂ ਆਪਣੇ ਪੇਰੈਂਟਸ ਨਾਲ ਅਲੱਗ ਹੁੰਦੇ ਹਾਂ, ਆਪਣੇ ਬੌਸ ਨਾਲ ਅਲੱਗ ਹੁੰਦੇ ਹਾਂ, ਆਪਣੇ ਬੱਚਿਆਂ ਨਾਲ ਅਲੱਗ ਹੁੰਦੇ ਹਾਂ, ਹੈ ਨਾ।
ਬਿਲਕੁਲ
ਇੱਕ ਇਨਸਾਨ 'ਚ ਬਹੁਤ ਸਾਰੀਆਂ ਵੇਰੀਏਸ਼ਨਸ ਹੁੰਦੀਆਂ, ਬਹੁਤ ਸਾਰੇ ਇਮੋਸ਼ਨਸ ਹੁੰਦੀਆਂ, ਤੇ ਉਹ ਸਾਰੀਆਂ ਇਹਦੇ 'ਚ ਦੇਖਣ ਨੂੰ ਮਿਲਣਗੀਆਂ। ਤੇ ਜਿਹੜੀਆਂ ਮੇਰੀਆਂ ਬਾਕੀ ਮੇਰੀਆਂ ਸਿਸਟਰਸ ਹੈ, ਇਹ ਇਹ ਛੇ ਭੈਣਾਂ ਦੀ ਕਹਾਣੀ ਹੈ, ਤੇ ਇਹ ਹਰ ਇੱਕ ਕੈਰੈਕਟਰ ਆਪਣੇ ਆਪ 'ਚ ਇੱਕ ਕੰਪਲੀਟ ਇੱਕ ਸਟੋਰੀ ਨਰੇਟ ਕਰਦਾ।
ਜੀ ਜੀ ਜੀ
ਤੇ ਮੈਨੂੰ ਲੱਗਦਾ ਕਿ ਜਿਹੜੇ ਵੀ ਔਰਤਾਂ, ਮੈਨੂੰ ਲੱਗਦਾ ਪੰਜ ਦਸ ਸਾਲ ਦੇ ਬੱਚੇ ਤੋਂ ਲੈ ਕੇ ਜੇ ਸੱਠ ਸੱਤਰ ਸਾਲ ਦੀ ਵੀ ਲੇਡੀ ਦੇਖੇਗੀ ਤਾਂ ਉਹ ਰਿਲੇਟ ਕਰੇਗੀ ਕਿ ਇਹ ਤਾਂ ਮੇਰੀ ਕਹਾਣੀ ਹੈ, ਇਹ ਤਾਂ ਮਤਲਬ ਮੇਰੇ ਨਾਲ ਵੀ ਹੋਇਆ ਹੈ।
ਜੀ ਜੀ
ਤਾਂ ਬੱਚੇ ਵੀ ਉਹਨਾਂ ਕਰਨਗੇ ਔਰ ਵੱਡੇ ਵੀ। ਔਰ ਫਿਲਮ ਆਲਰੇਡੀ ਤੁਹਾਨੂੰ ਜਿਵੇਂ ਕਿ ਪਤਾ ਹੀ ਹੈ, ਮਰਾਠੀ ਦੀ ਸੁਪਰ ਹਿੱਟ film ਆਲਰੇਡੀ ਹੈ। ਸਾਡੇ ਪ੍ਰੋਡਿਊਸਰ ਸੇਮ ਪ੍ਰੋਡਿਊਸਰ ਮਾਧੁਰੀ ਜੀ ਹੈਗੇ ਹੈ ਤੇ ਉਹਨਾਂ ਨੇ ਇਹ ਫਿਲਮ ਬਣਾਈ ਹੈ।
ਜੀ ਜੀ
ਡੈਫੀਨੇਟਲੀ ਇਹ ਕਲਚਰ, ਕਿਉਂਕਿ ਸਾਡਾ ਪੰਜਾਬੀ ਕਲਚਰ ਅਲੱਗ ਹੈ ਮਰਾਠੀ ਦੇ ਨਾਲੋਂ, ਤਾਂ ਉਹਦੇ 'ਚ ਉਹਦੇ ਅਲੱਗ ਤਰ੍ਹਾਂ ਦੇ ਫੋਕ ਸੌਂਗਸ ਹੁੰਦੇ ਆ, ਅਲੱਗ ਤਰ੍ਹਾਂ ਦੇ ਡਾਂਸਿਸ ਹੁੰਦੇ ਆ।
ਜੀ ਜੀ
ਸਾਡੇ ਪੰਜਾਬ 'ਚ ਗਿੱਧਾ ਭੰਗੜਾ ਹੁੰਦਾ, ਉਹਨਾਂ ਨੇ ਉੱਦਾਂ ਦੀਆਂ ਚੇਂਜਸ ਕੀਤੀਆਂ। ਔਰ ਭਾਸ਼ਾ ਦੀ, ਸਾਡੇ ਲੋਕ ਕਿੱਦਾਂ ਦਾ ਪਸੰਦ ਕਰਦੇ ਆ ਕਾਮੇਡੀ, ਐਂਟਰਟੇਨਮੈਂਟ ਪੰਜਾਬੀ ਲੋਕ, ਪਰ ਉਹ ਜਿਹੜਾ ਜਿਸਟ ਹੈ, ਜਿਹੜੀ ਕਹਾਣੀ ਹੈ, ਉਹ ਸੇਮ ਟੂ ਸੇਮ ਰੱਖੀ ਗਈ ਹੈ।
ਜੀ ਜੀ
ਔਰ ਇਹ ਸ਼ੋਰ ਸ਼ਾਟ ਉੱਥੇ ਤਾਂ ਬਹੁਤ ਹੀ ਵੱਡੀ ਹਿੱਟ ਹੋਈ ਹੈ।
ਬਿਲਕੁਲ ਜੀ।
ਇਹ ਹਰ ਔਰਤ ਦੀ ਕਹਾਣੀ ਹੈ। ਇਹ ਕੋਈ ਜੇ ਬੰਗਾਲ, ਮਹਾਰਾਸ਼ਟਰਾ ਜਾਂ ਪੰਜਾਬ ਜਾਂ ਕਿਸੇ ਇੱਦਾਂ ਨਹੀਂ ਆਪਾਂ ਕਵਾਂਗੇ, ਆਲ ਓਵਰ ਵਰਲਡ ਜਿਹੜੀਆਂ ਔਰਤਾਂ ਇਹਦੇ ਨਾਲ ਰਿਲੇਟ ਕਰਨਗੀਆਂ।
ਕਹਿਣ ਤੋਂ ਭਾਵ ਕਿ ਅਸੀਂ ਬਚਪਨ ਤੋਂ ਤੁਹਾਨੂੰ ਹਸਾਉਂਦੇ ਹਾਂ, ਕਾਮੇਡੀ ਕਰਦੇ ਹਾਂ, ਵੇਖ ਆ ਰਹੇ ਹਾਂ ਹਰ ਸਟੇਜ ਤੇ, ਪਰ ਇਸ ਦੇ ਵਿੱਚ ਅਸੀਂ ਸੰਜੀਦਾ ਵੀ ਵੇਖਾਂਗੇ, ਗੰਭੀਰਤਾ ਵੀ ਦੇਖਾਂਗੇ ਤੁਹਾਡੇ।
ਬਿਲਕੁਲ ਬਿਲਕੁਲ, ਡੈਫੀਨੇਟਲੀ। ਮੈਂ ਇੱਦਾਂ ਦੀਆਂ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਜਿਹੜੀਆਂ ਬਹੁਤ ਇਮੋਸ਼ਨਲ ਸੀਗੀਆਂ।
ਜੀ।
ਜਦੋਂ ਮੈਂ ਰੋਂਦੀ ਸੀ, ਮੇਰੇ ਨਾਲ ਮੈਂ ਲੋਕਾਂ ਨੂੰ ਰੋਂਦੇ ਹੋਏ ਵੇਖਿਆ ਹੈ। ਬਹੁਤ ਮੈਂ ਇੱਦਾਂ ਦੇ ਨੈਗੇਟਿਵ ਰੋਲਸ ਵੀ ਕੀਤੇ ਹੈ ਜਿਹਦੇ 'ਚ ਮੈਂ ਹਰ ਤਰ੍ਹਾਂ ਦੇ ਮੈਂ ਕੈਰੈਕਟਰਸ ਕਰ ਚੁੱਕੀ ਹਾਂ, ਪਰ ਮੈਨੂੰ ਇਹ ਪਰਫੋਰਮੈਂਸ ਕਰਕੇ ਬਹੁਤ ਮਜ਼ਾ ਆਇਆ। ਸਾਡੇ ਡਾਇਰੈਕਟਰ ਬਹੁਤ ਵਧੀਆ ਨੇ ਪ੍ਰਵੀਨ ਜੀ, ਔਰ ਉਹਨਾਂ ਨੇ ਉਹਨਾਂ ਦੀ ਸੱਸ ਕੁੱਟਣੀ ਵੀ ਕਿੰਨੀ ਹਿੱਟ ਹੋਈ ਹੈ।
ਹੂੰ
ਔਰ ਜਿੰਨੀ ਵੀ ਮੇਰੇ ਨਾਲ ਮੇਰੀਆਂ ਭੈਣਾਂ ਬਣੀਆਂ, ਮੇਰੀ ਇਹ ਮੰਨਤ ਹੈ, ਸ਼ੀਬਾ ਹੈ, ਨੀਰੂ ਜੀ ਹੈਗੇ ਅਤੇ ਰਾਜ ਧਾਰੀਵਾਲ ਹੈ ਔਰ ਆਪਣੀ
ਰਾਜ ਧਾਲੀਵਾਲ ਜੀ।
ਕੁਲਰਾਜ ਰੰਧਾਵਾ।
Kulraj, I am so sorry, Kulraj Randhawa. ਮਤਲਬ ਇਹਨਾਂ ਨੇ ਇੰਨੀ ਕੁ ਵਧੀਆ ਪਰਫੋਰਮੈਂਸ ਵਾਲੀ ਫਿਲਮ ਹੈ ਤੇ ਤੁਹਾਨੂੰ ਮਜ਼ਾ ਆ ਜਾਏਗਾ।
ਜੀ। ਮੰਨਤ ਜੀ, ਭੈਣ ਦਾ ਕਿਰਦਾਰ ਕਰਕੇ ਕਿੱਦਾਂ ਦਾ ਲੱਗਿਆ?
ਬਹੁਤ ਵਧੀਆ। ਇੱਕ ਤੇ ਅ, ਜਿਹੜਾ ਮੇਰਾ ਕਰੈਕਟਰ ਸੀ ਉਹ ਬੜਾ ਤਿਰੰਗੀ ਹੈ ਨਾ ਸਾਰੀਆਂ ਭੈਣਾਂ ਨਾਲੋਂ। ਇਹ ਸਾਰੀਆਂ ਸੁਘੜ ਸਿਆਣੀਆਂ ਕੁੜੀਆਂ ਤੇ ਸਭ ਤੋਂ ਫੱਫੇ ਕੁੱਟਣੀ ਮੈਂ ਆ, ਫੁਕਰੀ ਮੈਂ ਹੈਗੀ, ਤੇ ਮੈਨੂੰ ਕਰਨ ਤੇ ਮੈਨੂੰ ਅ, ਇਹ ਰੋਲ ਕਰਨ 'ਚ ਬਹੁਤ ਮਜ਼ਾ ਆਇਆ। ਔਰ ਸਾਨੂੰ ਸਾਰਿਆਂ ਨੂੰ ਲੱਤਾਂ, ਗੋਡੇ, ਗਿੱਟੇ ਬੜੇ ਛਿੱਲੇ ਗਏ ਸਾਡੇ ਰਿਹਰਸਲਾਂ ਕਰਦਿਆਂ ਗਿੱਧੇ ਦੀਆਂ, ਕਿਉਂਕਿ ਸਾਰੀ ਫਿਲਮ ਗਿੱਧੇ ਦੇ ਉੱਪਰ ਆ, ਗਿੱਧਾ ਕੰਪੀਟੀਸ਼ਨ ਜਿੱਤਣ ਲਈ ਲੱਗੀਆਂ ਹੁੰਦੀਆਂ। ਤੇ ਫਿਰ ਸਾਡੀ ਭੈਣ ਨੇ ਵੀ ਸਾਨੂੰ ਬਹੁਤ ਕੁੱਟਿਆ ਵਾ।
ਤੈਨੂੰ ਤਾਂ ਨਹੀਂ ਕੁੱਟਿਆ, ਇਹਨੂੰ ਨਹੀਂ ਕੁੱਟਿਆ।
ਸਾਡੀ ਭੈਣ ਨੇ ਵੀ ਸਾਨੂੰ ਬਹੁਤ ਭੰਨਿਆ। ਤੇ ਜਦੋਂ ਆਪਾਂ ਫਿਲਮ ਵੀ ਕਰਦੇ ਪਏ ਸੀ, ਮੈਡਮ ਨੇ ਕਦੀ ਇੱਕ ਪਰਸੈਂਟ ਵੀ ਸਾਨੂੰ ਫੀਲ ਨਹੀਂ ਹੋਣ ਦਿੱਤਾ ਕਿ ਇਹ ਉਪਾਸਨਾ ਸਿੰਘ ਆ। ਸਾਨੂੰ ਇਹੀ ਲੱਗਦਾ ਸੀ ਕਿ ਇਹ ਸਾਡੀ ਵੱਡੀ ਭੈਣ ਅੰਗਰੇਜ਼ ਕੌਰ ਹੀ ਆ, ਤੇ ਸਾਨੂੰ ਉੱਦਾਂ ਹੀ ਝਿੜਕਦੇ ਸੀ, ਉੱਦਾਂ ਹੀ ਪਿਆਰ ਕਰਦੇ ਸੀ ਮਾਵਾਂ ਵਾਂਗੂ।
ਨਹੀਂ ਨਹੀਂ, ਅਰੇ
ਮੈਂ ਜਦੋਂ ਹੁਣ ਗੱਲਬਾਤ ਕਰ ਰਿਹਾ ਸੀ, ਇੱਕ ਭੈਣ ਮੈਨੂੰ ਲੱਗਦਾ ਗੁੱਸੇ ਹੋ ਕੇ ਚਲੇ ਗਏ ਵੀ ਇਕੱਲੇ ਉਪਾਸ਼ਨਾ ਜੀ ਨਾਲ ਹੀ ਗੱਲ ਕਰ
ਨਹੀਂ,
ਚੱਕਰ ਆਇਆ ਇੱਕਦਮ ਨਾ
ਰਹੇ ਆ। ਅੱਛਾ।
ਉਹ ਸਵੇਰ ਦੇ ਉਹ ਪ੍ਰਮੋਸ਼ਨ ਕਰ ਰਹੇ ਨਾ, ਉਹ ਪਹਿਲਾਂ ਹੁਸ਼ਿਆਰਪੁਰ ਦੇ ਕੋਲ ਕਿੱਥੇ ਪਟਿਆਲੇ ਕਰ ਰਹੇ ਸੀਗੇ, ਤਾਂ ਇਸ
ਉਹ, ਹਾਂ, ਸਵੇਰ ਦੇ ਆਪਾਂ ਕਦੀ, ਹਾਂ, ਉਹ ਹਾਂ ਆਪਾਂ।
ਸੋ ਮੈਮ, ਸਾਡੇ ਵੱਲੋਂ ਢੇਰ ਸ਼ੁਭਕਾਮਨਾਵਾਂ, ਦੁਆਵਾਂ, ਔਰ ਇਨਸ਼ਾਅੱਲਾ ਤੁਸੀਂ ਪੰਜਾਬੀ ਸਿਨੇਮਾ ਦੀ ਇਸ ਤਰ੍ਹਾਂ ਸੇਵਾ ਕਰਦੇ ਰਹੋ, ਨਵੀਆਂ ਨਵੀਆਂ ਫਿਲਮਾਂ, ਨਵੇਂ ਨਵੇਂ ਕਿਰਦਾਰ ਸਾਨੂੰ ਤੁਹਾਡੇ ਵੱਲੋਂ ਦੇਖਣ ਨੂੰ ਮਿਲਣ, ਔਰ ਬਹੁਤ ਦੁਆਵਾਂ ਜੀ।
ਕਰਕੇ ਨਾ। Thank you ਜੀ, ਬਹੁਤ ਬਹੁਤ ਸ਼ੁਕਰੀਆ। ਹਮੇਸ਼ਾ ਪੰਜਾਬ ਨੇ, ਪੰਜਾਬੀਆਂ ਨੇ ਮੈਨੂੰ ਬਹੁਤ ਪਿਆਰ ਦਿੱਤਾ ਤੇ ਬਸ ਮੈਂ ਹੀ ਤੁਹਾਨੂੰ ਹੱਥ ਜੋੜ ਕੇ ਅਪੀਲ ਕਰਨਾ ਚਾਹੁੰਦੀ ਹਾਂ ਕਿ ਜ਼ਰੂਰ ਵੇਖਣਾ ਸੱਤ ਨਵੰਬਰ ਨੂੰ, ਕਿਉਂਕਿ ਬਹੁਤ ਖੂਬਸੂਰਤ ਫਿਲਮ ਹੈ ਤੇ ਤੁਹਾਨੂੰ ਲੱਗੇਗਾ ਕਿ ਤੁਸੀਂ ਘਰ ਕੁਝ ਲੈ ਕੇ ਜਾ ਰਹੇ ਹੋ ਉਸ ਫਿਲਮ ਤੋਂ।